ਦੇਖੋ, ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਹਿੰਦੁਸਤਾਨ ਤੇ ਪਾਕਿਸਤਾਨ 'ਚ, ਪਾਕਿਸਤਾਨ ਨੇ ਇੰਨੀ ਕਾਇਰਾਨਾ ਹਰਕਤ ਆ ਜਿਹੜੀ ਉਹ ਸਾਡੇ ਦੇਸ਼ 'ਚ ਸਾਡੇ ਨਾਗਰਿਕ, ਕੋਈ ਐਸਾ ਮੈਂ ਸਮਝਦਾ ਸੂਬਾ ਨਹੀਂਗਾ ਜਿੱਥੇ ਨਾਗਰਿਕ ਸਾਡਾ ਨਹੀਂ ਮਰਿਆ ਕਸ਼ਮੀਰ 'ਚ। ਤੇ ਇਸ ਵੇਲੇ ਪੰਜਾਬ ਆ ਜਿਹੜਾ ਉਹ ਬਿਲਕੁਲ ਬਾਰਡਰ ਤੇ ਆ ਪਾਕਿਸਤਾਨ ਤੇ, ਸਭ ਤੋਂ ਪਹਿਲਾ ਸੂਬਾ ਹੈ। ਤੇ ਅੱਜ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ, ਫੌਜਾਂ ਦੇ ਜਰਨੈਲ, ਹਰ ਇੱਕ ਇੱਕ ਹਿੰਦੁਸਤਾਨ ਦਾ ਨਾਗਰਿਕ ਇਹ ਚਾਹੁੰਦਾ ਵੀ ਕਿਸ ਤਰੀਕੇ ਨਾਲ ਹਿਸਾਬ ਜਿਹੜਾ ਹੈ ਪਾਕਿਸਤਾਨ ਨਾਲ ਕੀਤਾ ਜਾਵੇ। ਸਾਰੇ ਤਾਂ ਉੱਧਰ ਲੱਗੇ ਆ, ਪਰ ਤੋਂ ਉਮੀਦ ਵੀ ਨਹੀਂ ਕੀਤੀ ਜਾਂਦੀ। ਪਰ ਤੁਸੀਂ ਥੋੜ੍ਹਾ ਜਿਹਾ ਤਾਂ ਸੋਚੋ ਨਾ, ਪਾਕਿਸਤਾਨ ਦੇ ਨਾਲ ਸਭ ਤੋਂ ਨੇੜੇ ਪੰਜਾਬ ਆ, ਪੰਜਾਬੀਆਂ ਨੂੰ ਇਸ ਵੇਲੇ ਕਿਸ ਤਰੀਕੇ ਨਾਲ ਹਰ ਮੋਟੀਵੇਟ ਕਰਨਾ, ਕਿਵੇਂ ਤਕੜੇ ਕਰਨਾ, ਗੱਲ ਤਾਂ ਉਹ ਆ। ਤੁਸੀਂ ਅੱਜ ਜਾਣਬੁੱਝ ਕੇ CM ਸਾਹਿਬ, ਉਮੀਦ ਵੀ ਤੁਹਾਤੋਂ ਭੰਡ ਸਾਹਿਬ ਤੋਂ ਨਹੀਂ ਕੀਤੀ ਜਾਂਦੀ, ਪਰ ਤੁਸੀਂ ਅੱਜ ਦੇ 2-4 ਦਿਨ 10 ਚੁੱਪ ਤਾਂ ਰਹੋ। ਇਹ ਮੀਟਿੰਗਾਂ ਜਿਹੜੀਆਂ ਅੰਦਰ ਹੁੰਦੀਆਂ ਏ, ਚੱਲਦੀਆਂ ਰਹਿੰਦੀਆਂ ਏ। ਪੰਜਾਬ ਦਾ ਪਾਣੀ ਦਾ ਇੱਕ ਵੀ ਤੁਪਕਾ ਨਹੀਂ ਜਾ ਸਕਦਾ ਕਿਤੇ। ਉਹ ਪੰਜਾਬ ਨੇ ਫੈਸਲਾ ਕਰਨਾ, ਪੰਜਾਬੀਆਂ ਨੇ ਫੈਸਲਾ ਕਰਨਾ, ਕਿਵੇਂ ਪਾਣੀ ਚਲੇ ਜਾਊਗਾ, ਨਾ ਜਾਣ ਦਿੱਤਾ ਜਾਊਗਾ, ਨਾ ਕੋਈ ਇਹਦੀ ਗੱਲ ਆ। ਇਹ ਮੀਟਿੰਗਾਂ ਜਿਹੜੀਆਂ ਏ BBMB ਦੀਆਂ, ਜਿਹੜਾ ਭਾਖੜਾ ਨੰਗਲ ਬਿਆਸ ਮੈਨੇਜਮੈਂਟ ਆ, ਉਹ ਮੀਟਿੰਗਾਂ ਉਹਨਾਂ ਦੀਆਂ ਚੱਲਦੀਆਂ ਰਹਿੰਦੀਆਂ ਏ ਜਦੋਂ ਮੌਸਮ ਆਉਂਦੇ ਆ, ਜਦੋਂ ਆ ਲੋੜ ਹੁੰਦੀ ਆ ਪਾਣੀ ਦੀ। ਇਹਦਾ ਮਤਲਬ ਇਹ ਥੋੜ੍ਹੀ ਆ ਵੀ ਪਾਣੀ ਕਿਸੇ ਨੂੰ ਦੇ ਤਾ, ਲੈ ਤਾ। ਉਹ ਪੰਜਾਬ ਤੇ ਨਾ ਇੱਕ ਤੁਪਕਾ ਹੈਗਾ ਦੇਣ ਨੂੰ, ਨਾ ਕੋਈ ਦਊਗਾ, ਇਹ ਸਾਫ਼ ਗੱਲ ਆ। ਪਰ ਤੁਸੀਂ ਅੱਜ ਦੇ ਐਸੇ ਮੌਕੇ ਤੇ ਇਹ ਕਾਇਰਾਨਾ ਗੱਲ ਕੀਤੀ ਆ, ਇਹ ਦੁਸ਼ਮਣ ਦੇ ਨਾਲ ਖੜ ਕੇ ਤੁਸੀਂ ਦਿਖਾਇਆ ਹੈ। ਮੈਸੇਜ ਇਹ ਗਿਆ ਵੀ ਤੁਸੀਂ ਜਦੋਂ ਸਾਰਾ ਦੇਸ਼ ਦਾ ਕੱਲਾ ਕੱਲਾ ਨਾਗਰਿਕ ਤੇ ਪੰਜਾਬੀ ਪਾਕਿਸਤਾਨ ਨਾਲ ਬਦਲਾ ਲੈਣ ਦੀ ਗੱਲ ਸੋਚ ਰਿਹਾ ਵੀ ਕਿਵੇਂ ਹਿਸਾਬ ਕਰਨਾ ਉਹਨਾਂ ਨਾਲ, ਤੁਸੀਂ ਜਾਣ ਕੇ ਪੰਜਾਬ ਤੇ ਹਰਿਆਣੇ ਦੀ ਗੱਲ ਖੜ੍ਹੀ ਕਰ ਲਈ। ਦੇਸ਼ ਨੂੰ ਤੁਸੀਂ ਵੰਡਣ ਤੇ ਤੋੜਨ ਦੀ ਗੱਲ ਕਰਤੀ। ਤੁਸੀਂ ਕਿਹਦੇ ਨਾਲ ਖੜ੍ਹੇ ਹੋ? ਤੁਸੀਂ ਕੱਲ੍ਹ ਗੱਲਾਂ ਕਰਦੇ ਸੀ ਦੂਜੇ ਲੀਡਰਾਂ ਦੀ, ਬੰਬ ਆ ਗਏ ਜੀ, ਉਹਨਾਂ ਨੇ ਆਹ ਬਿਆਨ ਦੇ ਦਿੱਤਾ। ਤੁਹਾਡਾ ਬਿਆਨ ਕਿੱਡਾ ਇਹ ਦੇਸ਼ ਲਈ ਹਾਨੀਕਾਰਕ ਆ ਜੀ। ਤੁਸੀਂ ਦੋਨੋਂ ਸੂਬਿਆਂ ਦੇ ਵਿੱਚ ਇਸ ਮੌਕੇ ਜਦੋਂ ਸਭ ਨੂੰ ਇਕੱਠੇ ਹੋਣ ਦੀ ਲੋੜ ਆ, ਸਭ ਨੂੰ ਏਕਾ ਕਰਕੇ ਮੂੰਹ ਤੋੜ ਜਵਾਬ ਦੇਣ ਦੀ ਲੋੜ ਆ, ਤੁਸੀਂ ਇਹ ਵੰਡ ਪਾਊ ਵਾਲੀ ਗੱਲ ਕਿਉਂ ਕੀਤੀ ਜੀ? ਇਸ ਕਰਕੇ ਸਾਰੇ ਮੈਂ ਸੁਣਿਆ, ਜਿੰਨੇ ਵੀ ਲੋਕਾਂ ਨਾਲ ਗੱਲ ਹੋਈ ਆ ਤੁਹਾਡੀ, ਸਾਰੇ ਪੰਜਾਬ ਦੇ, ਹਰਿਆਣੇ ਦੇ, ਦੇਸ਼ ਦੇ ਲੋਕ ਤੁਹਾਡੀ ਨਿੰਦਿਆ ਕਰ ਰਹੇ ਆ ਵੀ ਐਨ ਇਸ ਮੌਕੇ ਤੇ ਤੁਸੀਂ ਬਿਆਨ ਦੇਣਾ ਬਹੁਤ ਮੰਦਭਾਗਾ ਏ, ਬਹੁਤ ਸ਼ਰਮਨਾਕ ਗੱਲ ਕੀਤੀ ਆ। ਪਾਣੀ ਪੰਜਾਬ ਦਾ ਹੈ, ਉਹ ਪੰਜਾਬ ਦਾ ਹੀ ਰਹਿਣਾ ਹੈ, ਸਭ ਨੂੰ ਪਤਾ ਹੈ। ਪਰ ਤੁਸੀਂ ਇਸ ਵੇਲੇ ਦੋਨੋਂ ਸੂਬਿਆਂ ਨੂੰ, ਭਰਾਵਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਇਸ ਮੌਕੇ। ਤੁਹਾਨੂੰ ਇਸ ਗੱਲ ਦਾ ਮੈਂ ਸਮਝਦਾ ਮਾਫੀ ਮੰਗਣੀ ਚਾਹੀਦੀ ਹੈ, ਤੁਹਾਨੂੰ ਮਜ਼ਬੂਤੀ ਦੀ ਗੱਲ ਕਰਨੀ ਚਾਹੀਦੀ ਹੈ ਇਸ ਵੇਲੇ।
ਰਵਨੀਤ ਬਿੱਟੂ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਮੁੱਖ ਮੰਤਰੀ ਜੀ ਨੇ ਇਹੋ ਜਿਹੀ ਕਿਹੜੀ ਗੱਲ ਆਖਤੀ ਕਿ ਤੁਹਾਨੂੰ ਇੰਨੀਆਂ ਮਿਰਚਾਂ ਲੱਗ ਰਹੀਆਂ?
ਮਾਣਯੋਗ ਮੁੱਖ ਮੰਤਰੀ ਜੀ ਨੇ ਇਹੀ ਸਟੈਂਡ ਲਿਆ ਕਿ ਪੰਜਾਬ ਜਿਹੜਾ ਬਣਦਾ ਪਾਣੀ ਹਰਿਆਣੇ ਨੂੰ ਦੇ ਚੁੱਕਿਆ ਹੈ, ਹੁਣ ਸਾਡੇ ਕੋਲ ਪਾਣੀ ਨਹੀਂ। ਜਦੋਂ ਸਾਡੇ ਕੋਲ ਆਪਣੇ ਆਪਣੇ ਸੂਬੇ ਲਈ ਪਾਣੀ ਦੀ ਕਮੀ ਹੈ ਤੇ ਅਸੀਂ ਹਰਿਆਣੇ ਨੂੰ ਕਿਸ ਤਰ੍ਹਾਂ ਦੇ ਦਈਏ? ਤੇ ਤੁਸੀਂ ਜੇ ਨਸੀਹਤ ਦੇਣੀ ਹੈ ਬਿੱਟੂ ਸਾਹਿਬ, ਨਸੀਹਤ ਦਿਓ ਆਪਣੀ ਭਾਜਪਾ ਦੀ ਕੇਂਦਰ ਸਰਕਾਰ ਨੂੰ, ਜਿਹੜੀ ਲਗਾਤਾਰ BBMB ਚੋਂ ਪੰਜਾਬ ਦੀ ਨੁਮਾਇੰਦਗੀ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੀ ਹੈ ਔਰ ਸਾਜ਼ਿਸ਼ ਦੇ ਤਹਿਤ ਹੀ ਪੰਜਾਬ ਦਾ ਪਾਣੀ ਜਿਹੜਾ ਆ ਉਹ ਦੇਣ ਦੀ ਕਵਾਇਦ, ਜਿਹੜੀ ਹਰਿਆਣੇ ਨੂੰ ਦੇਣ ਦੀ ਕਵਾਇਦ ਸ਼ੁਰੂ ਕੀਤੀ ਹੋਈ ਹੈ। ਨਸੀਹਤ ਦੇਣੀ ਆ ਤੇ ਹਰਿਆਣੇ ਦੇ BJP ਦੇ ਮੁੱਖ ਮੰਤਰੀ ਨੂੰ ਦਿਓ ਬਿੱਟੂ ਸਾਹਿਬ, ਜਿਹੜਾ ਕਿ ਪਾਣੀ ਦੀ ਜਿਹੜੀ ਵਰਤੋਂ ਆ ਉਹਨੂੰ ਠੀਕ ਨਹੀਂ ਕਰ ਪਾ ਰਿਹਾ। ਜੇ ਤੁਹਾਨੂੰ ਲੋਕਾਂ ਦੀ, ਹਰਿਆਣੇ ਦੇ ਲੋਕਾਂ ਦੀ ਇੰਨੀ ਚਿੰਤਾ ਆ ਤੇ ਪਹਿਲਾਂ ਇਰੀਗੇਸ਼ਨ ਦੀ ਬਜਾਏ ਪੀਣ ਵਾਲਾ ਪਾਣੀ ਲੋਕਾਂ ਨੂੰ ਦੇ ਦਿਓ, ਖੇਤੀ ਬਾਅਦ ਚ ਦੇ ਦਿਓ। ਗੱਲ ਇਹ ਆ ਬਿੱਟੂ ਸਾਹਿਬ, ਤੁਸੀਂ ਆਪਣੀ ਕੁਰਸੀ ਬਚਾਉਣ ਦੇ ਚੱਕਰ 'ਚ, ਤੁਹਾਡੀ ਮਜਬੂਰੀ ਇਹ ਆ ਵੀ ਤੁਸੀਂ ਕੁਰਸੀ ਆਪਣੀ ਬਰਕਰਾਰ ਰੱਖਣਾ ਚਾਹੁੰਦੇ ਹੋ, ਉਹਦੇ ਲਈ ਪੰਜਾਬ ਦੇ ਜਿੰਨੇ ਮਰਜ਼ੀ ਹਿੱਤ ਵੇਚੇ ਜਾਣ, ਪੰਜਾਬ ਦੇ ਹੱਕਾਂ ਤੇ ਜਿੰਨੇ ਮਰਜ਼ੀ ਡਾਕੇ ਪਈ ਜਾਣ, ਉਹਦੇ ਤੇ ਤੁਹਾਨੂੰ ਕੋਈ ਇਤਰਾਜ਼ ਨਹੀਂ। ਤੇ ਜਿੰਨਾ ਚਿਰ ਭਗਵੰਤ ਮਾਨ ਜੀ ਮੁੱਖ ਮੰਤਰੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪੰਜਾਬ ਦੇ ਹੱਕਾਂ ਤੇ ਅਸੀਂ ਡਾਕੇ ਨਹੀਂ ਪੈਣ ਦੇਣੇ, ਭਾਜਪਾ ਜਿੰਨਾ ਮਰਜ਼ੀ ਜ਼ੋਰ ਲਾਏ। ਔਰ ਜੇ ਬਹੁਤੀ ਤੁਹਾਨੂੰ ਚਿੰਤਾ ਹੈ ਤੇ ਜਿਹੜਾ ਪਾਕਿਸਤਾਨ ਦਾ ਪਾਣੀ ਰੋਕਿਆ ਪ੍ਰਧਾਨ ਮੰਤਰੀ ਜੀ ਕਹਿੰਦੇ ਸੀ, ਉਹ ਪਾਣੀ ਦੇ ਦਿਓ ਪੰਜਾਬ ਨੂੰ, ਹਰਿਆਣੇ ਨੂੰ, ਤੇ ਹੋ ਜੂ ਸਰਪਲਸ।